ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਭਰਾ ਸੁੱਖੇ ਨਾਲ ਗੱਲਬਾਤ ਕਰਾਉਂਦੇ ਆ। ਮੇਰੇ ਪਿੰਡ ਤੋਂ ਭਰਾ ਵਾ ਤੇ ਭਰਾ ਦੇਹਰਾਦੂਨ ਪਹੁੰਚ ਚੁੱਕਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ, ਕੀ ਹਾਲ ਚਾਲ ਆ ਭਰਾ, ਠੀਕ ਠਾਕ ਹੋ?
ਵਧੀਆ ਬਾਈ, ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਹਾਂ, ਵਧੀਆ ਵਧੀਆ। ਤੇ ਕਿਵੇਂ ਰਿਹਾ ਆਪਣਾ ਸਫ਼ਰ?
ਸਫ਼ਰ ਬਾਈ, ਫਿਲਹਾਲ ਤਾਂ ਸਫ਼ਰ ਬਹੁਤ ਵਧੀਆ ਰਿਹਾ ਜੀ। ਬਹੁਤ ਵਧੀਆ ਸਫ਼ਰ ਰਿਹਾ।
ਠੀਕ ਹੈ ਜੀ।
ਪਿੱਛੇ ਹੁਣ ਪਾਉਂਟਾ ਸਾਹਿਬ ਤੋਂ ਮਗਰ ਚੜ੍ਹਾਈਆਂ ਸ਼ੁਰੂ ਹੋ ਗਈਆਂ।
ਠੀਕ ਹੈ, ਠੀਕ ਹੈ।
ਉਦੋਂ ਮਗਰ ਤਾਂ ਸਾਰਾ ਪੱਧਰੇ 'ਚ ਹੀ ਹੈ ਤੇ ਥੋੜਾ ਚੜ੍ਹਾਈਆਂ ਕਰਕੇ ਸਫ਼ਰ ਘਟ ਗਿਆ ਹੁਣ। ਪਹਿਲਾਂ ਸੀਗਾ 70 ਕਿਲੋਮੀਟਰ ਦਾ ਦਿਨ 'ਚ, ਤੇ ਹੁਣ ਸਫ਼ਰ ਉਹੀ 70 ਤੋਂ ਆ ਕੇ ਸਿੱਧਾ ਵੱਜਿਆ 35 40 ਦੇ, ਇੰਨਾ ਫਰਕ ਪੈ ਗਿਆ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਕੋਈ ਚੱਕਰ ਨਹੀਂਗਾ। ਤੇ ਸਾਰੇ ਭਰਾਵਾਂ ਨੂੰ ਇੱਕ ਬੇਨਤੀ ਵੀ ਕਰਦੇ ਆ ਵੀ ਜਿੰਨੇ ਵੀ ਭਰਾ ਇੱਥੋਂ ਲੰਘਦੇ ਆ, ਸ੍ਰੀ ਹੇਮਕੁੰਟ ਸਾਹਿਬ ਦੇ ਭਰਾ ਦਰਸ਼ਨ ਕਰਨ ਚੱਲੇ ਆ ਵਾ, ਤੇ ਜਰੂਰ ਭਰਾ ਦੇ ਕੋਲੇ ਖੜ ਕੇ ਜਾਇਆ ਕਰੋ 2-4 ਮਿੰਟ। ਭਰਾ ਸਾਇਕਲ ਤੇ ਚੱਲਿਆ ਵਾ ਤੇ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਚੱਲਿਆ ਵਾ ਭਰਾ। ਤੇ ਜੇ ਕੋਈ ਵੀ ਭਰਾ ਲੰਘਦਾ ਤੇ ਜਰੂਰ ਖੜ ਕੇ ਜਾਇਆ ਕਰੋ। ਮੇਰੇ ਪਿੰਡ ਦਾ ਭਰਾ ਵਾ, ਸ੍ਰੀ ਹੇਮਕੁੰਟ ਸਾਹਿਬ ਦੇ ਚੱਲਿਆ ਵਾ ਦਰਸ਼ਨ ਕਰਨ। ਤੇ ਕਿੰਨੀ ਤਰੀਕ ਨੂੰ ਤੁਰੇ ਸੀ ਆਪਾਂ?
ਮੈਂ 1 ਨੂੰ ਚੱਲਿਆ ਸੀ ਬਾਈ।
1 ਨੂੰ?
1 ਨੂੰ ਚੱਲਿਆ ਸੀ।
1 ਨੂੰ ਚੱਲੇ ਸੀ। ਅੱਜ ਤਰੀਕ ਹੋ ਗਈ ਮੈਨੂੰ ਲੱਗਦਾ 5, 5 ਤਰੀਕ ਹੋ ਗਈ ਹੈ ਨਾ ਅੱਜ।
ਪੰਜ ਹੋ ਗਈ, ਪੰਜਵਾਂ ਦਿਨ ਹੋ ਗਿਆ ਜੀ।
ਤੇ ਸਾਰੇ ਭਰਾ ਜਰੂਰ ਭਰਾ ਦੇ ਲਈ ਅਰਦਾਸ ਬੇਨਤੀ ਵੀ ਕਰਿਓ, ਭਰਾ ਦੀ ਯਾਤਰਾ ਸਫਲ ਹੋਵੇ ਤੇ ਭਰਾ ਚੜ੍ਹਦੀ ਕਲਾ ਵਿੱਚ ਰਵੇ ਤੇ ਵਾਹਿਗੁਰੂ ਭਰਾ ਨੂੰ ਹਮੇਸ਼ਾ ਖੁਸ਼ ਰੱਖੇ। ਤੇ ਜਿੰਨੇ ਵੀ ਭਰਾ ਸਾਇਕਲ ਤੇ ਜਾਂ ਤੁਰ ਕੇ, ਆਪੋ ਆਪਣੀ ਸ਼ਰਧਾ ਹੁੰਦੀ ਆ ਵੀ ਜਿਹੜੇ ਭਰਾ ਯਾਤਰਾ ਕਰਨ ਜਾਂਦੇ ਆ ਤੇ ਉਹਨਾਂ ਦੀ ਜਰੂਰ ਸਪੋਰਟ ਕਰਿਆ ਕਰੋ ਯਾਰ। ਕੋਈ ਚੰਗੀ ਵੀਡੀਓ ਜਰੂਰ ਸ਼ੇਅਰ ਕਰ ਦਿਆ ਕਰੋ ਸਾਰੇ ਭਰਾ। ਤੇ
ਮੈਂ ਇੱਕ ਅੱਧੀ ਬੋਤਲ ਲੈ ਜਾਣੀ।
ਰਹਿਣਾ ਹੀ ਤੇ ਲਿਆ, ਮੈਂ ਹੀ
ਰਹਿਣੀ ਹੈ।
ਪਾਣੀ ਤਾਂ ਪੀ ਲਈਏ ਇੰਨਾ ਕੁ।
ਵੀਡੀਓ ਚਲਾ ਦੀ।
ਮੈਂ ਨਾ ਯਾਰ ਪਾਉਂਟਾ ਸਾਹਿਬ ਭੁੱਲਿਆ ਬੋਤਲਾਂ ਪਹਿਲਾਂ ਸੀਗੀਆਂ, ਤਿੰਨ ਸੀਗੀਆਂ। ਅੱਗੇ ਸਗੋਂ 4 ਲੀਟਰ ਪਾਣੀ ਆਉਂਦਾ ਮੇਰੇ ਕੋਲੇ। ਅੱਜ ਮਾੜੇ ਕਰਮੋਂ ਲੀਟਰ ਪਾਣੀ ਰਹਿ ਗਿਆ ਤੇ ਪਾਣੀ ਵੀ ਨਹੀਂ ਮਿਲਿਆ ਸਾਰੇ ਰਾਹ ਮੈਨੂੰ।
ਚੱਲ ਕੋਈ ਨਾ।
ਆਪਣੇ ਬੰਦੇ ਗੱਡੀਆਂ ਵਾਲੇ ਝੰਡੇ ਲਾਈ ਫਿਰਦੇ 10-10 ਫੁੱਟ ਦੇ। ਮੈਂ ਇਸ਼ਾਰੇ ਦੇਈ ਜਾਂਦਾ ਬਾਈ ਪਾਣੀ ਦੀ ਬੋਤਲ ਵੇਖ ਕੇ, ਹਨਾ ਵੀ ਬੰਦਾ ਇਸ਼ਾਰੇ ਹੀ ਸਮਝਦੇ ਐਡੇ ਰੋਡ ਤੇ ਫਿਰਦੇ ਯਾਰ।
ਨਹੀਂ ਨਹੀਂ, ਸਹੀ ਸਹੀ ਗੱਲ ਆ।
ਥਾਰ ਲਾਈਟ ਪਾਸ ਹੋਈ ਹੈ।
ਚੱਲੀ ਜਾਂਦੀ ਵੀਡੀਓ, ਚੱਲੀ ਜਾਂਦੀ ਆ। ਆਪਾਂ ਸਾਰੇ ਭਰਾਵਾਂ ਨਾਲ ਇਹ ਬੇਨਤੀ ਕਰ ਦਿੰਦੇ ਆ ਵੀ ਜਿੰਨੇ ਵੀ ਭਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਆ ਤੇ ਜਰੂਰ ਭਰਾ ਦੇ ਕੋਲੇ 1-2 ਮਿੰਟ ਖੜ ਕੇ ਜਾਇਆ ਕਰੋ ਤੇ ਭਰਾ ਨੂੰ ਹੌਸਲਾ ਦਿਆ ਕਰੋ।
ਇੱਕ ਛੋਟੀ ਜਿਹੀ ਬੇਨਤੀ ਤੇ ਮੇਰੇ ਵੱਲੋਂ ਆ, ਜਿੰਨੇ ਗੱਡੀਆਂ ਵਾਲੇ ਭਰਾ ਜਾਂਦੇ ਆ ਬਾਈ ਜੀ, ਜੇ ਬੰਦਾ ਬੋਤਲ ਤੁਹਾਨੂੰ ਐ ਦਿਖਾ ਰਿਹਾ ਤਾਂ ਮਤਲਬ ਬੰਦਾ ਪਾਣੀ ਮੰਗ ਰਿਹਾ, ਨਾ ਕਿ ਤੁਸੀਂ ਆ ਬੰਦੇ ਲਾਈਟਾਂ ਦੇ ਪਾਸ ਮਾਰਨੇ ਹੁੰਦੇ ਆ। ਜੇ ਸੁੰਨੇ ਰੋਡ ਤੇ ਬੰਦਾ ਖੜਾ ਕੋਈ ਸਾਇਕਲ ਦੇ ਨਾਲ।
ਕੱਲਾ ਇੱਕ ਇੱਕ ਗੱਲ ਹੋਰ ਨਾਲੇ, ਕੱਲਾ ਇਹ ਜ਼ਰੂਰੀ ਨਹੀਂਗਾ ਵੀ ਕੱਲਾ ਹਨਾ ਵੀ ਹੋਰ ਵੀ ਬਹੁਤ ਭਰਾ ਜਾ ਰਹੇ ਆ। ਚੱਲੀ ਜਾਂਦੀ ਨਾ ਵੀਡੀਓ ਤਾਂ ਚੱਕ ਵੀ ਜ਼ਰੂਰੀ ਨਹੀਂਗਾ ਕੱਲਾ ਇਹੀ ਭਰਾ ਜਾ ਰਿਹਾ ਵਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ, ਹੋਰ ਬਹੁਤ ਸੰਗਤ ਜਾ ਰਹੀ ਆ, ਚਾਹੇ ਤੁਰ ਕੇ ਜਾ ਰਹੀ, ਚਾਹੇ ਸਾਇਕਲ ਤੇ ਜਾ ਰਹੀ ਆ। ਤੇ ਹਰੇਕ ਜੇ ਕੋਈ ਭਰਾ ਸਾਇਕਲ ਤੇ ਜਾਂਦਾ ਜਾਂ ਖੜਿਆ ਹੁੰਦਾ ਵਾ ਤੇ ਜ਼ਰੂਰ ਭਰਾ ਦੇ ਕੋਲੇ 2-4 ਮਿੰਟ ਖੜ ਕੇ ਜਾਇਆ ਕਰੋ। ਇੰਨੀਆਂ ਕੁ ਬੇਨਤੀਆਂ ਸੀਗੀਆਂ ਤੇ ਬਾਕੀ ਭਰਾ ਨਾਲ ਕਰਦੇ ਆ ਗੱਲਬਾਤ ਬਹਿ ਕੇ 10 ਮਿੰਟ।
ਪ੍ਰਵਾਨ ਕਰਨੀ ਆ, ਪ੍ਰਵਾਨ ਕਰਨੀ ਆ।
ਤੇ ਹੋਰ ਆਪਣਾ ਸਫ਼ਰ ਕਿਵੇਂ ਰਿਹਾ ਬਾਕੀ?
ਸਫ਼ਰ ਬਹੁਤ ਵਧੀਆ ਬਈ, ਬਹੁਤ ਵਧੀਆ ਸਫ਼ਰ।
ਠੀਕ ਹੈ, ਚਲੋ ਵਾਹਿਗੁਰੂ ਭਰਾ ਨੂੰ ਹਨਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਯਾਤਰਾ ਭਰਾ ਦੀ ਸਫਲ ਹੋਵੇ। ਚੱਲੀ ਜਾਂਦੀ ਵੀਡੀਓ।
ਤੇ 250 ਸੈਕਟਰ ਵਾਰਾ ਉੱਥੇ 250 ਉਹ ਅੜੇ ਕਲਗੀ ਉਹ ਵੀ ਜਿਹੜੇ ਸਿੱਖੀ ਧਰ ਸੈਕਟਰ ਦੇ ਜਿਹੜੇ।
ਆ ਬਣਾ ਫਿਰ ਕੁਛ, ਸਾਨੂੰ ਵੀ ਕਰਕੇ ਦਿਖਾ ਆਈਟਮ ਕੋਈ।